ਦੇ ਵਿੱਚ ਇਤਿਹਾਸਿਕ ਕਸਬਾ ਧਿਆਨਪੁਰ ਦੇ ਵਿੱਚ 12 ਸਾਲਾ ਗੁਰੇਨ ਤੇ 14 ਸਾਲਾ ਸੋਭਾਗਿਆ ਨੇ ਜਿੱਥੇ आयोजित स्कूल नेशनल गेम नेपाल चैंपियनशिप ਦੇ ਵਿੱਚ ਕਾਰਾਟੇ ਚੈਂਪੀਅਨਸ਼ਿਪ ਦੇ ਵਿੱਚ ਸਕੂਲ ਤੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰ ਦਿੱਤਾ 12 ਸਾਲ ਦੇ ਗੁਰਰੇਨ ਨੇ ਸਿਲਵਰ ਮੈਡਲ ਜਿੱਤਿਆ ਤੇ ਉੱਥੇ ਹੀ ਉਸ ਦੀ ਵੱਡੀ ਭੈਣ 14 ਸਾਲਾ ਸੁਭਾਗਿਆ ਨੇ ਸਕੈਂਡਿੰਗ ਚੈਂਪੀਅਨਸ਼ਿਪ ਦੇ ਵਿੱਚ 골ਡ ਮੈਡਲ ਜਿੱਤਿਆ ਦੱਸ ਦੇ ਕਿ 12 ਸਾਲਾ ਗੁਰਰੇਨ ਤੇ 14 ਸਾਲਾ ਸੁਭਾਗਿਆ ਜਿਨ੍ਹਾਂ ਨੇ ਸੰਤ ਫ੍ਰਾਂਸਿਸੀ ਕਨਵੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਨੇ ਤੇ ਇਹਨਾਂ ਦੇ ਵੱਲੋਂ ਗੇਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਜਾਂਦਾ ਹੈ ਜਿਸ ਤੋਂ ਬਾਦ ਇਹਨਾਂ ਨੇ ਸਕੂਲ ਤੇ ਮਾਪਿਆਂ ਦਾ ਨਾਂ ਰੌਸ਼ਨ ਕਰ ਦਿੱਤਾ ਜਿਸ ਤੋਂ ਬਾਅਦ ਮਾਪਿਆਂ ਤੇ ਪਿੰਡ ਵਾਸੀਆਂ ਦੇ ਵੱਲੋਂ ਇਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਇਤਿਹਾਸਕ ਨਗਰ ਧਿਆਨਪੁਰ ਦੇ ਵਿੱਚ ਬੱਚਿਆਂ ਦੇ ਮਾਤਾ ਪਿਤਾ ਨੇ ਢੋਲ ਦੀ ਥਾਪ ਤੇ ਤੇ ਭੰਗੜਾ ਪਾ ਕੇ ਜਸ਼ਨ ਮਨਾਏ ਨੇ ਤੇ ਬੱਚਿਆਂ ਦਾ ਸਵਾਗਤ ਕੀਤਾ ਇਸੇ ਦਰਮਿਆਨ ਸਕੂਲ ਦੇ ਪ੍ਰਬੰਧਕਾ ਦਾ ਕਹਿਣਾ ਕਿ ਇਸ ਮੌਕੇ ਤੇ ਜਿੱਥੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਗਈ ਹੈ ਤੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਧਿਆਨ ਜਿਹੜਾ ਹੈ ਉਹ ਖੇਡਾਂ ਦੇ ਨਾਲ ਪੜ੍ਹਾਈ ਵੱਲ ਵੀ ਲਗਾਉਂਦੀ ਅਪੀਲ ਕੀਤੀ ਗਈ ਹੈ ਇਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਕੂਲ ਵਾਲਿਆਂ ਨੂੰ ਮਾਣ ਹੈ ਕਿ ਬੱਚਿਆਂ ਦੇ ਵੱਲੋਂ ਸਕੂਲ ਦਾ ਨਾਮ ਰੌਸ਼ਨ ਕੀਤਾ ਗਿਆ ਇਸ ਦੇ ਦਰਮਿਆਨ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਮਾਤਪਿਤਾ ਤੇ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਹੀ ਤਰੀਕੇ ਦੇ ਨਾਲ ਪੜ੍ਹਾਈ ਵੀ ਕੀਤੀ ਜਾਵੇ ਤੇ ਖੇਡਾਂ ਦੇ ਵੱਲ ਵੀ ਧਿਆਨ ਦਿੱਤਾ ਜਾਵੇ ਸਾਨੂੰ ਬੜਾ ਲੱਗਿਆ ਵਾ ਇਹ ਖੁਸ਼ੀ ਹਰ ਇੱਕ ਪੇੜਾ ਸਿਰਜੂ ਹੋਏ ਮੈਨੂੰ ਬਹੁਤ 좋ਦੀ ਲੱਗਣੇ ਹਾਂ ਬਹੁਤ ਖੁਸ਼ ਹਾਂ ਇਹ ਕਿੱਥੇ ਗਏ ਸੀ ਗੇਮਾਂ ਕਰਨ ਤੇ ਸਰ ਨੇਪਾਲ ਗਏ ਸੀ ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਮੇਰੇ ਮੇਰੇ ਦਾ ਨਾਮ ਤੁਹਰੇਨ ਹੈ ਤੇ ਬੇਟੀ ਦਾ ਸੁਭਾਗਿਆ ਤੇ ਕਿਹੜੀ ਗੇਮ ਵਿੱਚ ਫਰਸਟ ਆਈ ਨੇ ਮੇਰੀ ਬੇਟੀ ਸੁਭਾਗਿਆ ਸਕੇਟਿੰਗ 'ਚ ਫਰਸਟ ਆਈ ਹੈ ਤੇ ਮੇਰਾ ਬੇਟਾ ਤੁਹਰੇਨ ਕਰਾਟੇ 'ਚ ਸੀਗਣ ਕਰਦਾ ਤੇ ਜਿਹੜੇ ਬੱਚੇ ਗਲਤ ਰਸਤੇ ਪੈ ਰਹੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਮੈਂ ਨਹੀਂ ਸੰਦੇਸ਼ ਦੇਣਾ ਚਾਹਾਂਗੀ ਕਿ ਗਲਤ ਰਸਤੇ ਨਾ ਪੈਣ ਵੇਖੋ ਪੇਰਸ ਤੁਹਾਡੇ ਲਈ ਜਿੰਦਿਆਂ ਤੇ ਪੇਰਸ ਲਈ ਜੀਓ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀ ਦਾ ਵੀ ਤੁਹਾਡੇ ਦੇ ਹੱਕ ਆ ਗਿਆ ਗਾ ਤੇ ਇਸ ਤੱਕੇ ਉਹਨਾਂ ਲਈ ਖੁਸ਼ ਕਰਕੇ ਬਤਾਉ ਪੜੋ ਲਿਖੋ ਤੇ ਗੇਮਸ ਜਾਓ ਹੈਲੋ ਸਸ਼ੀ ਕਾਂ ਮੇਰਾ ਨਾਮ ਸੋਭਾ ਗਿਆ ਤੇ ਅਮਰ ਆਪਣਾ ਅਧੂਰੀ ਹੈ ਨਾ ਮੈਂ ਸਕੇਟਿੰਗ ਚ ਨੇਪਾਲ ਇੰਡੋਨੇਸ਼ੀਆ ਨੈਸ਼ਨਲ ਚੈਂਪੀਅਨਸ਼ਿਪ ਹੋਈ ਜਿਹੜੀ ਨੇਪਾਲ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ ਤੇ ਮੇਰੇ ਭਰਾ ਦੀ ਕਾਂਡੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ ਜਿਦੇ ਚੋਂ ਮੈਂ 골ਡ ਮੈਡਲ ਲੈ ਕੇ ਆਈਆਂ ਤੇ ਮੇਰਾ ਮੇਰਾ ਭਰਾ ਸਿਲਵਰ ਮੈਡਲ ਲੈ ਕੇ ਆਇਆ ਆ ਤੇ ਆਪਾਂ ਸੈਂਟ ਫਰਾਂਸਿਸ ਕਵਨੈਂਟ ਸੀਨੀਅਰ ਸਕੂਲ ਕਾ ਨੀਂਦ ਲੰਘ ਰਿਹਾ ਤੋਂ ਵਿੱਚ ਫਰਦੇ ਆ ਟੋਟਲ ਇੰਡੀਆ ਤੇ 6 ਬੱਚੇ ਗਏ ਸੀ ਜਿਨ੍ਹਾਂ ਚੋਂ 2 ਜਾਣਿਆਂ ਦੇ ਬੋਲਦੇ ਆ ਸੀ ਤੇ 4 ਜਾਣਿਆਂ ਦੇ ਸਿਲਵਰ ਆਏ ਨੇ ਮੈਂ ਇਹ ਕਹਿਣਾ ਚਾਹਨੀ ਆ ਕਿ ਆਪਾਂ ਜਿੱਥੇ ਗਏ ਆ ਉਧਰ ਹੋਰ ਵੀ ਬੱਚੇ ਗੇਮਾਂ ਚ ਆ ਕੇ ਤੇ ਇਦਾਂ ਗਏ ਮੈਂ ਸੈਂਟ ਫਰਾਂਸਿਸ ਕਵਨੈਂਟ ਸਕੂਲ ਦੇ ਬੰਦਰ ਹੋ ਗਿਆ ਹੁਣ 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 ਜਮੈਂ ਇੱਕ ਟਾਈਟਲ ਦੇ ਰਿਹਾ ਹਾਂ ਔਰ 5 ਸਾਲ ਦੀ ਸਾਲ ਇਸ ਦਾ ਸਕੂਲ ਵੱਲੋਂ ਮੈਨੂੰ ਬਾਹਰ ਦੀ ਡਿਪਲੋਮੇਟ ਸਟੇਟ ਲੈਵਲ ਤੋਂ ਡਿਸਟ੍ਰਿਕਟ ਲੈਵਲ ਤੋਂ ਕੋਆਰਡੀਨੇਸ਼ਨ ਲੈਵਲ ਤੇ ਬੱਚੇ ਕੱਢਣ ਵਾਸਤੇ ਮੋਟਾ ਮਿਲਦਾ ਹੈ। ਬਰ ਅੱਜ ਇਸ ਵਾਰ ਮੈਨੂੰ ਸਕੂਲ ਵੱਲੋਂ ਸਕੂਲ ਮੈਨੇਜਮੈਂਟ ਕਮੇਟੀ ਹੋਰ ਸਿਸਟਰ ਜੀ ਸਿਸਟਰ ਜੀ ਆਉਟ ਸਿਸਟਰ ਲਾਈਸ ਐਂਡ ਫਾਦਰ ਜੀ ਕਾਨੇ ਬੈਠੋ ਬੱਚੇ ਲੈ ਕੇ ਆਲਾ ਅੱਜ ਪ੍ਰੋਸੀਡਿੰਗ ਮੈਂ ਬੱਚੇ ਲੈ ਕੇ ਨੇਪਾਲ ਕੋਕਰਾ ਸਿਆਰਮੀ ਵਿੱਚ ਗਿਆ ਜਿੱਥੇ ਸਾਡੇ ਇੰਡੀਆ ਦੇ ਫੈਕਟਰੀਗਾ ਤੋਂ 96 ਬੱਚੇ 96 ਬੱਚੇ ਪਾਰਟਿਸਪੇਰ ਸੀ ਪੂਰੇ ਇੰਡੀਆ ਦੇ ਵਿੱਚ ਹੋਰ ਇਹ ਇੰਡੀਆ ਵਿੱਚ ਪਾਰਟੀ ਵਿੱਚ ਇਹ ਬੰਗਾਂ ਨੇ ਜਿਹੜੇ ਸਾਡੇ ਕਾਉਂਟ ਵਿੱਚ ਸਕੂਲ ਦੇ ਵੀ 6 ਬੱਚੇ ਗਏ ਆ ਜਿਨ੍ਹਾਂ ਨੇ ਦੋ 골ਡ ਚਾਰ সিলవర్ ਲਏ ਨੇ ਉਹ ਧਿਆਨਪੁਰ ਤੋਂ ਇਹ ਦੋ ਬੱਚੇ ਆਪਣਾ ਘਰੇ ਨੇ ਜੋ ਬੱਚਾ ਕਾਰਾਟੇ ਕਰਦਾ ਹੈ ਇਹਨੇ ਸਿਲਵਰ ਮੈਡਲ ਹਾਸਲ ਕੀਤਾ ਹੈ ਫਰ ਭਗਿਆ ਨੋ ਬੱਚੀ ਸਕੇਟਿੰਗ ਕਰਦੀ ਆ ਇਹਨੇ 골ਡ ਮੈਡਲ ਹਾਸਲ ਕੀਤਾ ਹੈ ਇਹਨਾਂ ਦੇ ਆਨ ਟ੍ਰੇਨਰ ਪੇਰੈਂਟਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਧੰਨਵਾਦ ਕੀਤਾ ਹੈ ਸਾਡੇ ਜੋ ਸਪੋਰਟ ਸਿਸਟਰ ਵੀ ਬਹੁਤ ਬਹੁਤ ਧੰਨਵਾਦ ਧੰਨਵਾਦ ਦਾ ਸਟਾਰ ਮੈਂ ਬਹੁਤ ਧੰਨਵਾਦ ਕੀਤਾ ਹੈ ਮੈਂ ਵੀ ਇਹਨਾਂ ਦਾ ਔਰ ਸਿਸਟਰ ਜੀ ਇਹਨਾਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰ ਦੇਣੀ ਚਾਹੁੰਦਾ ਨੇ बहुत अच्छे तरीके ना स्वागत किया तो मैं एक मैसेज दवा अपने जो भी संस्था तो गेम जो आने वाली पीढ़ी है वह नशे तू तो बच सके क्योंकि समा बहुत ही माड़ा चल रहा है जिस बच्चे नशे ने, ने बहुत ही ज्यादा क्लोज चल चुकी जा चुके चुण ने मेरी कोशिश यही है कि मैं ਪੋਰ 55 ਗੇਮਰ ਦੇ ਵਿੱਚ ਹੋਰ ਅੱਗੇ ਲੈ ਕੇ ਜਾਵਾ ਤੇ ਮੈਂ ਮੈਸੇਜਿੰਗ ਮੇਰਾ ਇਹੀ ਹੈ ਸੂਬਾ ਲੋਕਿੰਗ ਤੇਰੇ ਵੱਲੋਂ ਕਿ ਬੱਚੇ ਹੋਰ ਅੱਗੇ ਗੇਮਰ ਚਾਹੁੰਦਾ ਆ ਕਿ ਨਸੀਆ ਤੋਂ ਸਟਾਰਾ ਪਾਸ ਹੈ